ਤੁਸੀਂ ਗਲਤ ਗੱਲ ਕਰ ਰਹੇ ਹੋ, ਗਲਤ ਗੱਲ ਕਰ ਰਹੇ ਹੋ ਵੀ ਤੁਸੀਂ ਸਾਨੂੰ ਅਸੀਂ ਪੁੱਲ ਕੀਤਾ ਹੈਗਾ।
ਕੀਤਾ ਹੀ ਨਹੀਂ।
ਤੁਸੀਂ ਗਲਤ ਗੱਲ ਕਰ ਰਹੇ ਹੋ, ਗਲਤ ਗੱਲ ਨਾ ਕਰੋ ਨਾ। ਅਸੀਂ ਵਿਦ ਡਿਊ ਰਿਸਪੈਕਟ ਤੁਹਾਨੂੰ ਜਨਾਬ ਜਨਾਬ ਕਰ ਰਹੇ ਹਾਂ।
ਇੱਕ ਮਿੰਟ, ਇੱਕ ਮਿੰਟ, ਇੱਧਰ ਲੈ ਕੇ ਆਓ ਆਫੀਸਰ ਨੇ। ਆਓ।
ਭਾਈ ਨਾ ਕਰੋ, ਸਾਈਡ ਤੇ।
ਆਜੋ, ਆਜੋ, ਆਜੋ। ਕੋਈ ਨਾ ਭਾਈ ਜੀ, ਇੱਕ ਮਿੰਟ।
ਉੱਥੇ ਆਓ।
ਸਾਈਡ।
ਲੋਕਤੰਤਰ ਭਾਰਤ ਹੈ, ਲੋਕਤੰਤਰ ਦੇ ਭਾਰਤ 'ਚ ਬੈਠੇ ਆਪਾਂ, ਕੋਈ ਧੱਕੇਸ਼ਾਹੀ ਨਹੀਂ ਕਰ ਰਹੇ ਅਸੀਂ। ਹਾਂ, ਇੱਥੇ ਆ- ਇੱਥੇ ਆ ਜਾਓ।
ਮੈਡਮ, ਆਪ ਜੋੜ ਇੱਥੇ ਪੁਆਇੰਟ ਤੇ ਆ ਕੇ ਗੱਲ ਕਰੋ।
ਇੱਕ ਮਿੰਟ।
ਪੁਆਇੰਟ ਤੇ ਆ ਕੇ ਗੱਲ ਕਰੋ, ਪੁਆਇੰਟ। ਇੱਧਰ ਆ ਜਾਓ, ਆ ਜਾਓ। ਉਹ ਆਓ ਤਾਂ ਸਹੀ ਮੈਡਮ।
ਮੈਂ ਸਰਕਾਰ ਡਿਊਟੀ ਕਾਦੀ ਡਿਊਟੀ ਹੈ ਮੈਮ ਤੁਹਾਡੇ ਨਾਲ?
ਤੁਸੀਂ ਲੇਡੀਜ਼ ਨੂੰ ਨਾ ਮੂਹਰੇ ਕਰੋ, ਖੁਦ ਆਓ।
ਸਿਰਫ ਇਹ ਪੁੱਛ ਰਿਹਾ ਸਰ, ਉਹਦੀ ਬਰਮ ਉੱਚੀ ਹੈ, ਅੰਦਰ ਉੱਚੀ ਹੈ।
ਵੀਰੇ, ਮੌਕੇ ਤੇ ਗੱਲ
ਅਸੀਂ ਜਨਾਬ ਜਨਾਬ ਕਰਕੇ ਗੱਲ ਕਰ ਰਹੇ ਹਾਂ।
ਉਹ ਉਹ ਮਿੱਟੀ ਕਿੱਦਾਂ ਰੁਕੇਗੀ ਸਰ? ਉਹਦਾ ਉਹਦਾ ਸਾਨੂੰ ਸਾਨੂੰ ਤੇ ਅੱਛਾ, ਉਹ ਰੁਕ ਜਾਏਗੀ, ਉਹ ਰੁਕ ਜਾਏਗੀ ਸਰ?
ਕਰ ਦੋ ਸਰ, ਟੇਪਰ ਕਰ ਦੋ। ਟੇਪਰ ਕਰ ਦੋ।
ਤੁਸੀਂ
ਸਰ, ਤੁਸੀਂ ਹੁਣ
ਵਿਦ ਡਿਊ ਰਿਸਪੈਕਟ ਸਰ, ਇੱਕ ਮਿੰਟ ਗੱਲ ਤਾਂ ਸੁਣ ਲਓ।
ਮੇਰੀ ਇੱਕ ਗੱਲ ਸੁਣੋ ਸਰ, ਤੁਸੀਂ ਉੱਥੇ ਬਾਉਂਡਰੀ ਵਾਲ ਕਿਉਂ ਨਹੀਂ ਬਣਾਈ ਪਿੱਛੇ?
ਸਰ, ਅਸੀਂ ਸਾਰਾ ਕੁਝ ਕਰ ਦਿੰਨੇ ਆ।
ਨਹੀਂ ਨਹੀਂ, ਇੱਕ ਜਨਰਲ ਤੁਸੀਂ ਰੋਕੋ, ਪਿੱਛੇ ਮਿੱਟੀ ਰੁਕ ਜਾਏਗੀ ਆਪਣੇ ਆਪ।
ਨਹੀਂ, ਮੈਨੂੰ ਮੈਂ ਤਾਂ ਤੁਹਾਡੇ ਮੇਰੇ ਤਾਂ ਕੁਐਸਚਨ ਹੀ ਇਹ ਨਹੀਂ ਹੈਗਾ ਜੀ।
ਨਹੀਂ, ਇੱਕ ਸੈਕਿੰਡ। ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਬਾਉਂਡਰੀ ਬਾਉਂਡਰੀ ਬਣਾਓਗੇ
ਓਹੋ। ਮੈਡਮ ਪਲੀਜ਼ ਜੀ, ਮੈਂ ਇਹਨਾਂ ਨਾਲ ਇੱਕ ਮਿੰਟ, ਇੱਕ ਮਿੰਟ। ਸੜਕ ਤੋਂ ਕਿੰਨੀ ਦੂਰ ਤੱਕ?
ਸਰ।
ਇਹ ਕਿਵੇਂ ਰੁਕਾਂਗੇ? ਇਹ ਕਿਵੇਂ ਰੁਕੋਗੇ? ਕਿਵੇਂ ਕਿਵੇਂ ਟੇਪਰ ਕਿਵੇਂ ਹੋਊਗੀ?
ਟੇਪਰ ਕਰ ਲਓ। ਵਾਲ ਅਲਾਉਡ ਨਹੀਂ ਹੈ ਭਾਜੀ, ਟੋਵਾਲ।
ਸੋ ਜਨਾਬ, ਮੇਰੀ
ਆਪਾਂ ਕਿੱਦਾਂ ਕਰਾਂਗੇ ਯਾਰ ਇਹਨੂੰ ਫਿਰ? ਮਿੱਟੀ ਕਿੱਦਾਂ ਰੋਕੋਗੇ?
ਸਭ ਦੀ ਛੋਟੀ ਕਿਸੇ ਦੀ ਛੱਡੀ ਨਹੀਂ ਹੈ ਸਰ।
ਉਹ ਬ੍ਰਦਰ ਯਾਰ, ਗ੍ਰਿਲ ਨਹੀਂ ਹੈ, ਬੂਟਾ ਨਹੀਂ ਹੈ,
ਕੁਝ ਵੀ ਨਹੀਂ ਹੈ।
ਖੰਭਾ ਨਹੀਂ। ਤੁਸੀਂ ਐਡਾ ਵੱਡਾ ਬਹਿਸ ਕਿਉਂ ਬਣਾ ਰਹੇ ਹੋ ਜੇ ਤੁਹਾਨੂੰ ਲੱਗਦਾ ਪਿਆ?
ਬਹਿ ਸਰਾ- ਜਨਾਬ, ਮੇਰੀ ਗੱਲ ਸੁਣੋ, ਮੈਂ ਬੇਨਤੀ ਕਰ ਸਕਦਾ ਜਾਂ ਨਹੀਂ ਕਰ ਸਕਦਾ?
ਤੁਸੀਂ ਟੋਵਾਲ ਦੱਸੋ, ਦੱਸੋ।
ਤੁਸੀਂ ਕਦੋਂ ਨਹੀਂ ਕਰ ਸਕਦੇ? ਅਸੀਂ ਅਸੀਂ ਆਪ ਵੀ ਪੰਜੇ ਦੇ ਨੀਚੇ ਆ ਜਾਂਦੇ ਹਾਂ, ਹੋਰ ਦੱਸੋ। ਪਰ ਅਸੀਂ ਬੇਨਤੀ ਤਾਂ ਕਰ ਸਕਦੇ ਹਾਂ ਨਾ।
ਅਸੀਂ ਤੁਹਾਡੀ ਜ਼ਮੀਨ ਤੇ ਲੈਣੀ?
ਨਹੀਂ ਨਹੀਂ ਸਰ, ਅਸੀਂ ਇਹ ਕਹਿ ਰਹੇ ਹਾਂ ਤੁਹਾਨੂੰ, ਸੁਣੋ ਸੁਣੋ ਜਨਾਬ, ਹਾਂ।
ਪਾਟੀ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ
ਸੁਣੋ ਸਰ, ਕਾਉਂਸਲਰ ਸਾਹਿਬ, ਤੁਸੀਂ ਚਲੋ ਸਾਈਡ ਤੇ ਹੋ ਜਾਓ, ਉੱਥੇ ਤੁਹਾਡੀ ਬਾਉਂਡਰੀ ਵਾਲ ਹੈ।
ਭਾਈ ਸਾਹਿਬ, ਮੈਨੂੰ ਇਹ ਦੱਸੋ।
ਨਹੀਂ, ਤੁਸੀਂ ਬਾਉਂਡਰੀ ਵਾਲ ਬਣਾਈ ਕਿਉਂ ਨਹੀਂ? ਦੱਸੋ।
ਸਰ, ਮੇਰੀ ਗੱਲ ਸੁਣੋ, ਨਹੀਂ ਬਣਾਈ ਜੀ।
ਇੱਕ ਜਵਾਬ ਦਿਓ। ਕਿਸ ਲਈ? ਜਦ ਗਵਰਨਮੈਂਟ ਤੁਹਾਨੂੰ ਦਿੰਦੀ ਹੈ, ਤੁਹਾਡਾ ਪਲਾਟ ਦਾ ਏਰੀਆ ਹੋਊਗਾ, ਤੁਸੀਂ ਦੁਬਾਰਾ ਇੱਥੇ ਤੱਕ ਲਿਆ।
ਚਲੋ ਐਗਰੀਡ ਹੈ ਜੀ, ਬਟ ਸਰ, ਮੇਰੀ ਗੱਲ ਸੁਣੋ, ਜਿਹੜੀ ਇਹ ਹੈ
ਸਰ, ਟੋਵਾਲ ਤਾਂ ਸਰ ਜਾਏਗੀ ਜੀ, ਇਹ ਟੋਵਾਲ ਨਹੀਂ ਅਲਾਉਡ।
ਜਨਾਬ, ਐਡਾ ਫੁੱਟਪਾਥ ਛੱਡਿਆ
ਸਰ, ਮੇਰੀ ਗੱਲ ਸੁਣੋ।
ਸਰ, ਗਮਾਡਾ ਵੀ ਤਾਂ ਇਹ ਕਹਿੰਦੀ ਆ ਅੱਠ ਫੁੱਟ ਦਸ ਫੁੱਟ ਛੱਡ ਕੇ ਕਰਨਾ ਹੈ। ਤੁਸੀਂ ਉਸ ਚੀਜ਼ ਨੂੰ ਕਿਉਂ ਨਹੀਂ ਮੰਨ ਰਹੇ? ਤੁਹਾਡੇ ਜਿਹੜੇ ਨੋਰਮਸ ਆ ਅੱਠ ਫੁੱਟ ਦੇ ਹੈਗੇ, ਦਸ ਫੁੱਟ ਦੇ ਹੈਗੇ ਆ, ਸਭ ਕੁਝ ਬਰਮ ਛੱਡੀ ਹੋਈ ਆ। ਇੱਥੇ ਕਿਹੜਾ ਕੋਈ
ਹੈ ਕਿ ਨਹੀਂ ਆਉਂਦੇ ਘਰੇ? ਠੀਕ ਹੈ, ਫਿਰ ਕਰ ਲਾਂਗੇ ਬ੍ਰਦਰ, ਇਹੀ ਕੰਮ ਹੈ ਸਾਡਾ।
ਅਸੀਂ ਦਸ ਫੁੱਟ
ਸੜਕ ਤੋਂ ਕਿੰਨੀ ਦੂਰ?
ਆਪਣਾ ਐਡਰੈਸ ਥੋੜਾ ਕਢਾ ਕੇ ਦੇਖਦੇ ਤੁਹਾਡੇ ਕੋਈ ਇੰਕਰੋਚਮੈਂਟ ਹੈ ਕਿ ਨਹੀਂ ਹੈ। ਹਾਂ, ਠੀਕ ਹੈ ਨਾ?
ਸੜਕ ਤੋਂ ਕਿੰਨੀ
ਦਸ ਫੁੱਟ ਛੱਡਣੀ ਹੈ, ਦਸ ਫੁੱਟ ਛੱਡੀ ਹੈ ਆਪਾਂ।
ਇਸ ਕੰਮ ਤੇ ਆਣਾ, ਇਸੇ ਕੰਮ ਤੇ ਆ ਜਾਓ ਪਹਿਲਾਂ। ਛੱਡੋ ਆਪਾਂ ਕੰਮ ਛੱਡਦੇ ਪਹਿਲੇ ਆਪਣੇ।
ਤੋੜ ਦੋ। ਟੋਵਾਲ ਛੱਡ ਦੋ, ਛੇ ਛੇ ਇੰਚ, ਛੇ ਛੇ ਇੰਚ ਟੋਵਾਲ ਛੱਡ ਦੋ ਬਸ।
ਤੁਸੀਂ ਪਹਿਲੇ ਆਪਣੇ ਘਰੇ ਤੁਸੀਂ ਮੇਰੇ ਘਰ ਚਲੋ ਯਾਰ ਪਹਿਲਾਂ।
ਉਹ ਬ੍ਰਦਰ, ਮੈਂ ਮੈਂ ਕਿਹਾ ਛੇ ਛੇ ਇੰਚ ਟੋਵਾਲ ਛੱਡ ਦੋ।
ਪ੍ਰੋਬਲਮ ਸੌਰਟ ਆਊਟ ਕਰਨੀ।
ਛੇ ਛੇ ਇੰਚ ਟੋਵਾਲ ਛੱਡ ਦੋ।
ਸਰ, ਮੈਨੂੰ
ਮੇਰੀ ਗੱਲ ਸੁਣੋ।
ਉਹ ਗ੍ਰਿਲ ਅੰਕਲ।
ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਇਹ।
ਅੰਕਲ, ਹੋਰ ਕੁਝ ਨਹੀਂ ਸਾਰੇ ਨੇ ਆਰਾਮ ਨਾਲ ਗ੍ਰਿਲਾਂ ਪਟਾ ਕੇ ਟੋਵਾਲ ਤਾਂ ਛੱਡ ਦੋ।
ਪੋਸੀਬਲ
ਉਹ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ।
ਨਹੀਂ ਅੰਕਲ, ਇਹ
ਜਿਹੜਾ ਪਾਲਿਸੀ ਦਾ ਮੈਟਰ ਹੈ, ਪਾਲਿਸੀ 'ਚ ਹੀ ਜਾਣਾ, ਜਿੰਨਾ ਮਰਜ਼ੀ ਲਾ ਲਓ। ਨਹੀਂ ਆਣਾ ਨਹੀਂ। ਸਾਢੇ ਸੱਤ ਫੁੱਟ ਮੇਨ ਦੀਵਾਰ ਤੋਂ, ਮੇਨ ਦੀਵਾਰ ਤੋਂ ਸਾਢੇ ਸੱਤ ਫੁੱਟ।
ਆ ਵੇਖੋ।
ਓਏ, ਇਹ ਤਾਂ ਸੜਕ ਤੋਂ ਨਹੀਂ, ਮੇਨ ਦੀਵਾਰ ਤੋਂ।
ਉਹ ਟੋਵਾਲ ਛੱਡ ਦੇਣੀ ਚਾਹੀਦੀ।
ਟੋਵਾਲ ਨਹੀਂ ਛੱਡਣੀ ਚਾਹੀਦੀ, ਨਹੀਂ ਛੱਡਣੀ ਚਾਹੀਦੀ।
ਅਲਾਉਡ ਨਹੀਂ ਹੈ ਭਾਜੀ ਟੋਵਾਲ।
ਜਨਾਬ ਮੇਰੀ
ਆਪਾਂ ਕਿੱਦਾਂ ਕਰਾਂਗੇ ਯਾਰ ਇਹਨੂੰ ਫਿਰ? ਮਿੱਟੀ ਕਿੱਦਾਂ ਰੋਕਾਂਗੇ?
ਛੱਡੀ ਛੋਟੀ ਕਿਸੇ ਦੀ ਛੱਡੀ ਨਹੀਂ ਹੈ ਸਰ।
ਉਹ ਬ੍ਰਦਰ ਯਾਰ, ਗ੍ਰਿਲ ਨਹੀਂ ਹੈ, ਬੂਟਾ ਨਹੀਂ ਹੈ,
ਕੁਝ ਵੀ ਨਹੀਂ ਹੈ।
ਖੰਭਾ ਨਹੀਂ। ਤੁਸੀਂ ਐਡਾ ਵੱਡਾ ਬਹਿਸ ਕਿਉਂ ਬਣਾ ਰਹੇ ਹੋ ਜੇ ਤੁਹਾਨੂੰ ਲੱਗਦਾ ਪਿਆ?
ਸਰ, ਜਨਾਬ ਮੇਰੀ ਗੱਲ ਸੁਣੋ, ਮੈਂ ਬੇਨਤੀ ਕਰ ਸਕਦਾ ਜਾਂ ਨਹੀਂ ਕਰ ਸਕਦਾ?
ਦੱਸੋ, ਦੱਸੋ।
ਤੁਸੀਂ ਕਦੋਂ ਨਹੀਂ ਕਰ ਸਕਦੇ? ਅਸੀਂ ਅਸੀਂ ਆਪ ਵੀ ਪੰਜੇ ਦੇ ਨੀਚੇ ਆ ਜਾਂਦੇ ਹਾਂ, ਹੋਰ ਦੱਸੋ। ਪਰ ਅਸੀਂ ਬੇਨਤੀ ਤਾਂ ਕਰ ਸਕਦੇ ਹਾਂ ਨਾ।
ਅਸੀਂ ਤੁਹਾਡੀ ਜ਼ਮੀਨ ਤੇ ਲੜੀ
ਨਹੀਂ, ਨਹੀਂ। ਸਰ, ਅਸੀਂ ਇਹ ਕਹਿ ਰਹੇ ਹਾਂ ਤੁਹਾਨੂੰ, ਸੁਣੋ, ਸੁਣੋ ਜਨਾਬ, ਹਾਂ।
ਪਾਟੀ ਜੀ, ਮੇਰੀ ਗੱਲ ਸੁਣੋ,
ਇੱਕ ਸੈਕਿੰਡ ਭਾਜੀ, ਸੁਣੋ ਕਾਉਂਸਲਰ ਸਾਹਿਬ, ਤੁਸੀਂ ਚਲੋ ਸਾਈਡ ਤੇ ਹੋ ਜਾਓ, ਉੱਥੇ ਤੁਹਾਡੀ ਬਾਉਂਡਰੀ ਵਾਲਾ ਹੈ।
ਸੁਣੋ, ਭਾਈ ਸਾਹਿਬ, ਮੈਨੂੰ ਇਹ ਦੱਸੋ।
ਨਹੀਂ, ਤੁਸੀਂ ਬਾਉਂਡਰੀ ਵਾਲ ਬਣਾਈ ਕਿਉਂ ਨਹੀਂ? ਦੱਸੋ।
ਸਰ, ਮੇਰੀ ਗੱਲ ਸੁਣੋ, ਨਹੀਂ ਬਣਾਈ ਜੀ।
ਇੱਕ ਜਵਾਬ ਦਿਓ। ਕਿਸ ਲਈ? ਜਦ ਗਵਰਨਮੈਂਟ ਤੁਹਾਨੂੰ ਦਿੰਦੀ ਹੈ, ਤੁਹਾਡਾ ਪਲਾਟ ਦਾ ਏਰੀਆ ਹੋਊਗਾ, ਤੁਸੀਂ ਦੁਬਾਰਾ ਇੱਥੇ ਤੱਕ ਲਿਆ।
ਚਲੋ ਐਗਰੀਡ ਹੈ ਜੀ, ਬਟ ਸਰ ਮੇਰੀ ਗੱਲ ਸੁਣੋ, ਜਿਹੜੀ ਇਹ ਹੈ
ਸਰ, ਟੋਵਾਲ ਤਾਂ ਸਰ ਜਾਏਗੀ ਜੀ, ਇਹ ਟੋਵਾਲ ਨਹੀਂ ਅਲਾਉਡ।
ਜਨਾਬ, ਐਡਾ ਫੁੱਟਪਾਥ ਛੱਡਿਆ
ਸਰ, ਮੇਰੀ ਗੱਲ ਸੁਣੋ।
ਸਰ, ਗਮਾਡਾ ਵੀ ਤਾਂ ਇਹ ਕਹਿੰਦੀ ਹੈ ਅੱਠ ਫੁੱਟ ਦਸ ਫੁੱਟ ਛੱਡ ਕੇ ਕਰਨਾ ਹੈ। ਤੁਸੀਂ ਉਸ ਚੀਜ਼ ਨੂੰ ਕਿਉਂ ਨਹੀਂ ਮੰਨ ਰਹੇ? ਤੁਹਾਡੇ ਜਿਹੜੇ ਨੋਰਮਸ ਹੈ ਅੱਠ ਫੁੱਟ ਦੇ ਹੈਗੇ, ਦਸ ਫੁੱਟ ਦੇ ਹੈਗੇ ਆ, ਸਭ ਕੁਝ ਬਰਮ ਛੱਡੀ ਹੋਈ ਹੈ। ਇੱਥੇ ਕਿਹੜਾ ਕੋਈ
ਠੀਕ ਹੈ, ਫਿਰ ਕਰ ਲਾਂਗੇ ਬ੍ਰਦਰ, ਇਹੀ ਕੰਮ ਹੈ ਸਾਡਾ।
ਅਸੀਂ ਦਸ ਫੁੱਟ
ਸੜਕ ਤੋਂ ਕਿੰਨੀ ਦੂਰ?
ਆਪਣਾ ਐਡਰੈਸ ਥੋੜਾ ਕਢਾ ਕੇ ਦੇਖਦੇ ਤੁਹਾਡੇ ਕੋਲ ਇੰਟਰੋਚਮੈਂਟ ਹੈ ਕਿ ਨਹੀਂ ਹੈ। ਹਾਂ, ਠੀਕ ਹੈ ਨਾ?
ਸੜਕ ਤੋਂ ਕਿੰਨੀ
ਦਸ ਫੁੱਟ ਛੱਡਣੀ ਹੈ, ਦਸ ਫੁੱਟ ਛੱਡੀ ਹੈ ਆਪਾਂ।
ਇਸ ਕੰਮ ਦੇ ਆਣਾ, ਇਸ ਕੰਮ ਦੇ ਆ ਜਾਓ ਪਹਿਲਾਂ, ਛੱਡੋ ਆਪਾਂ ਕੰਮ ਛੱਡਦੇ ਪਹਿਲੇ ਆਪਣੇ
ਤੋੜ ਦਿਓ। ਟੋਵਾਲ ਛੱਡ ਦਿਓ, ਛੇ ਛੇ ਇੰਚ, ਛੇ ਛੇ ਇੰਚ ਟੋਵਾਲ ਛੱਡ ਦਿਓ ਬਸ।
ਤੁਸੀਂ ਪਹਿਲੇ ਆਪਣੇ ਘਰੇ ਨਹੀਂ, ਤੁਸੀਂ ਮੇਰੇ ਘਰ ਚਲੋ ਯਾਰ ਪਹਿਲਾਂ।
ਬ੍ਰਦਰ, ਮੈਂ ਕਿਹਾ ਛੇ ਛੇ ਇੰਚ ਟੋਵਾਲ ਛੱਡ ਦਿਓ।
ਪ੍ਰੋਬਲਮ ਸੌਰਟ ਆਊਟ ਕਰਨੀ।
ਛੇ ਛੇ ਇੰਚ ਟੋਵਾਲ ਛੱਡ ਦਿਓ।
ਸਰ ਮੈਨੂੰ
ਮੇਰੀ ਗੱਲ ਸੁਣੋ,
ਉਹ ਗ੍ਰਿਲ
ਅੰਕਲ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਇਹ।
ਅੰਕਲ, ਹੋਰ ਕੁਝ ਨਹੀਂ ਸਾਰੇ ਨੇ ਆਰਾਮ ਨਾਲ ਗਰਿੱਲਾ ਪਟਾ ਕੇ ਟੋਵਾਲ ਦਾ ਛੱਡ ਦਿਓ।
ਪੋਸੀਬਲ।
ਸਰ ਮੇਰੀ ਗੱਲ ਸੁਣੋ, ਜਿਹੜਾ ਪਾਲਿਸੀ ਦਾ ਮੈਟਰ ਹੈ, ਪਾਲਿਸੀ 'ਚ ਹੀ ਜਾਣਾ, ਜਿੰਨਾ ਮਰਜ਼ੀ ਲਾ ਲਓ। ਨਹੀਂ ਆਣਾ ਨਹੀਂ। ਸਾਢੇ ਸੱਤ ਫੁੱਟ ਮੇਨ ਦੀਵਾਰ ਤੋਂ, ਮੇਨ ਦੀਵਾਰ ਤੋਂ ਸਾਢੇ ਸੱਤ ਫੁੱਟ।
ਆ ਵੇਖੋ।
ਓਏ, ਇਹ ਤਾਂ ਸੜਕ ਤੋਂ ਨਹੀਂ, ਮੇਨ ਦੀਵਾਰ ਤੋਂ।
ਉਹ ਟੋਵਾਲ ਛੱਡ ਦੇਣੀ ਚਾਹੀਦੀ।
ਟੋਵਾਲ ਨਹੀਂ ਛੱਡਣੀ ਚਾਹੀਦੀ, ਨਹੀਂ ਛੱਡਣੀ ਚਾਹੀਦੀ। ਜਿਹੜੀ ਚੀਜ਼ ਨਹੀਂ ਨਹੀਂ ਤਾਂ ਨਹੀਂ।
ਗੱਲ ਕਰੋ ਤੁਸੀਂ।
ਤੁਸੀਂ ਮੇਰੇ ਬੋਲ ਕਿਵੇਂ ਰਹੇ ਹੋ?
ਤੇ ਤੁਸੀਂ ਕਿਵੇਂ ਬੋਲ ਗੱਲ ਕਰ ਰਹੇ ਹੋ?
ਇਹ ਚੱਲਣਗੇ ਉਹੀ, ਇਹਨਾਂ ਨੂੰ ਰਿਕੁਐਸਟ ਕਰਨ ਦਾ ਕੋਈ ਫਾਇਦਾ ਕੋਈ ਫਾਇਦਾ ਨਹੀਂ ਰਿਕੁਐਸਟ ਕਰਨ ਦਾ, ਉਹੀ ਕਰਨਗੇ ਜੋ
ਨੁਕਸਾਨ ਚਾਰ ਹਜ਼ਾਰ ਦਾ।
ਕਿੰਨੇ ਇਹ ਕਿੰਨੀ ਸੜਕ ਤੋਂ ਕਿੰਨੀ ਫੁੱਟ ਤੱਕ ਕਰਨਗੇ ਜੀ?
ਮੇਨ ਦੀਵਾਰ ਤੋਂ ਸਾਢੇ ਸੱਤ ਫੁੱਟ ਫਰੰਟ ਤੇ ਸਾਢੇ ਪੰਜ ਫੁੱਟ।
ਇਹ ਨਹੀਂ, ਸੜਕ ਤੋਂ ਕਿੰਨਾ?
ਸੜਕ ਤੋਂ ਨਹੀਂ ਹੁੰਦੀ, ਮੇਨ ਦੀਵਾਰ ਤੋਂ। ਜਿਹੜੀ ਪਾਲਿਸੀ ਹੈ ਨਾ ਜੀ ਪੁੱਡਾ ਦੀ, ਪੁੱਡਾ ਦੀ ਪਾਲਿਸੀ ਹੈ ਮੇਨ ਦੀਵਾਰ ਤੋਂ ਸਾਢੇ ਪੰਜ ਫੁੱਟ ਫਰੰਟ ਤੋਂ, ਸਾਈਡ ਤੋਂ ਸਾਢੇ ਸੱਤ ਫੁੱਟ।
ਸਾਈਡ ਤੋਂ?
ਇਹ ਸਾਈਡ ਤੋਂ ਸਾਢੇ ਸੱਤ ਫੁੱਟ ਹੁੰਦੀ ਹੈ ਜਿਹੜਾ ਕਾਰਨਰ ਪਲਾਟ ਹੈ, ਜਿਹੜਾ ਫਰੰਟ ਆ ਸਾਢੇ ਪੰਜ ਫੁੱਟ।
ਯਾਨੀ ਕੱਲੀ ਕਹਿਣ ਦਾ ਮਤਲਬ ਇਹ ਕੱਲੀ ਇਹ ਦੀਵਾਰ ਦੀ ਟੁੱਟੇਗੀ?
ਦੀਵਾਰ ਤੋਂ ਦੀਵਾਰ ਤੋਂ ਸਾਢੇ ਪੰਜ ਫੁੱਟ ਹੁੰਦੀ ਹੈ ਅੱਗੇ ਗ੍ਰੀਨਰੀ, ਉਸ ਤੋਂ ਅੱਗੇ ਕੁਝ ਨਹੀਂ ਹੁੰਦਾ।
ਚਲੋ ਕੱਲੀ ਦੀਵਾਰ ਦੀਵਾਰ ਟੁੱਟੇਗੀ ਜੀ।
ਇਹ ਤਾਂ ਇਹਨਾਂ ਨੂੰ ਦੇਖੋ ਜਿੱਦ ਕਰੋਗੇ ਜ਼ਿਆਦਾ ਕਰ ਦੇਣਗੇ ਅਗਲੇ।
ਫਿਰ ਪੁੱਛੋ ਨਾ ਜੀ, ਦੱਸੋ।
ਵਾਰਡ ਵੂਡ ਮੈਨੂੰ ਦੱਸਣ ਦੀ ਕੋਈ ਲੋੜ ਨਹੀਂ, ਮੈਂ ਤਾਂ ਸਹੀ ਗੱਲ ਕਹਿ ਰਿਹਾ। ਮੈਂ ਤੇਰੀ ਵਾਰਡ ਵਾਸਤੇ ਨਹੀਂ ਮੈਂ ਕਹਿ ਰਿਹਾ ਆਇਆ, ਮੈਨੂੰ ਸਿਰਫ ਇਹਨੇ ਸੱਦਿਆ ਤੇ ਮੈਂ ਆਇਆ।
ਸਿਰਫ ਇਹ ਕਹਿ ਉਹ ਅੰਕਲ, ਮੈਂ ਕਿਹਾ ਸਾਰੇ ਗਲੀ ਹੋ ਗਈ, ਮੈਂ ਕਿਹਾ ਇੰਨੀ
ਤੂੰ ਆਪਣੀ ਟੋਵਲ ਪਟਾ ਕੇ ਆਇਆ ਨਾ?
ਹਾਂ, ਮੈਂ ਪਟਾਈ ਹੈ।
ਪਟਾਇਆ ਫਿਰ?
ਪੇੜ ਵੀ ਪੱਟੇ।
ਫਿਰ ਉਹ ਵੀ ਕਿਉਂ ਪਟਾਈ?
ਉਹ ਵੀ ਤੂੰ ਨਹੀਂ ਪਟਾਣੀ ਸੀਗੀ।
ਪਾਲਿਸੀ ਬਾਰੇ ਤੁਸੀਂ ਕਹਿ ਰਹੇ, ਪਾਲਿਸੀ ਬਾਰੇ ਦੱਸੋ ਲੋਕਾਂ ਨੂੰ।
ਉਹ ਪਾਲਿਸੀ ਬੜੀ ਸਾਰਿਆਂ ਨੂੰ ਪਾਲਿਸੀ ਸਾਰਿਆਂ ਨੂੰ ਕਲੀਅਰ ਹੈ।
ਐਗਜ਼ੈਕਟ ਪਾਲਿਸੀ ਦੱਸੋ ਕੀ ਹੈ ਜੀ?
ਪਾਲਿਸੀ ਬਾਈ ਜੀ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਚਾਰ ਚ ਬਣੀ ਹੋਈ ਹੈ ਤੇ ਜਿਹੜੀ ਫਰੰਟ ਹੈ ਉਹ ਸਾਢੇ ਪੰਜ ਫੁੱਟ ਹੁੰਦਾ, ਸਾਈਡ ਕਾਰਨਰ ਜਿਹੜਾ ਸਾਢੇ ਸੱਤ ਫੁੱਟ ਹੈ। ਜੇ ਉੱਥੋਂ ਸਰਵਿਸ ਲਾਈਨ ਲੰਘ ਰਹੀ ਹੈ ਤਾਂ ਢਾਈ ਫੁੱਟ ਹੋਰ ਹੈ, ਦਸ ਫੁੱਟ ਟੋਟਲ ਹੋ ਜਾਂਦੀ ਹੈ।
ਕਾਰਨਰ ਹਾਊਸ।
ਬਸ ਕਾਰਨਰ ਹਾਊਸ।
ਉੱਥੇ ਲਾਣਾ ਕੀ ਹੈ ਇਹਨਾਂ ਨੇ ਜੇ ਪੰਜ ਫੁੱਟ ਛੱਡ ਕੇ ਲਾਣਾ ਤਾਂ?
ਉਹ ਗਰੇ- ਆਪਣਾ ਹੈਜ ਲਾਣੀ ਹੈ ਢਾਈ ਫੁੱਟ ਉੱਚੀ।
ਬਸ।
ਬਸ, ਹੋਰ ਕੋਈ ਬਿਨਾਂ।
ਬਿਨਾਂ ਐਂਗਲ
ਆ ਤਸਵੀਰਾਂ ਤੋਂ ਦੇਖ ਲਓ ਕਿ ਜਿਸ ਤਰੀਕੇ ਨਾਲ ਜਿਹੜੇ ਇਹ ਤੋੜਨ ਲੱਗੇ ਸੀ ਤਾਂ ਤੋਂ ਬਾਅਦ ਮਾਹੌਲ ਜਿਹੜਾ ਗਰਮ ਹੋ ਗਿਆ, ਜਿਹਦੇ ਵਿੱਚ ਕਿ ਅ, ਰੋਕਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਗਮਾਡਾ ਦੇ ਅਧਿਕਾਰੀਆਂ ਨੂੰ। ਤਾਂ ਇਹ ਤਸਵੀਰਾਂ।
ਇੱਕ ਮਿੰਟ ਪਿੱਛੇ ਕਰਾਓ, ਪਿੱਛੇ ਕਰਾਓ ਇੱਕ ਮਿੰਟ। ਨਾ ਪਹਿਲਾਂ ਪਿੱਛੇ ਕਰਾਓ ਇੱਕ ਮਿੰਟ। ਗੱਡੀ 'ਚ ਬੈਠੋ, ਅਸੀਂ ਬਹਿੰਦੇ ਆ। ਗਲਤ ਕੰਮ ਨਾ ਕਰੋ, ਗਲਤ ਤੁਸੀਂ ਕੀਤਾ ਹੋਇਆ, ਗਲਤ ਹੈ ਜੀ, ਤੁਸੀਂ ਗਲਤ ਕਰ ਰਹੇ ਹੋ। ਬੁਲਾਓ, ਬੁਲਾ ਲਓ, ਬੁਲਾ ਲਓ।
ਨਹੀਂ ਨਹੀਂ, ਤੁਸੀਂ
ਇੱਕ ਮਿੰਟ ਬੁਲਾਓ, ਐਸਐਚਓ ਬੁਲਾਓ, ਡੀਐਸਪੀ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਗੱਡੀਆਂ ਪਾਸੇ ਕਰੋ।
ਨਾ ਬੁਲਾਓ, ਤੁਸੀਂ ਬੁਲਾਓ, ਕੋਈ ਨਾ ਬੁਲਾਓ।
ਇਹਨੂੰ ਪਿੱਛੇ ਕਰੋਗੇ, ਅਸੀਂ ਗੱਡੀ ਪਿੱਛੇ
ਹੋ ਗਈ ਹੈ ਸਰ, ਹੋ ਗਈ ਆ।